ਆਰ ਨੰਬਰ 10 ਦੇ ਵਿੱਚ ਆਤਕਵਾਦ ਦਾ ਔਰ دہشت گردੀ ਦਾ ਪੁੱਤਰਾ ਫੁੱਕਿਆ ਗਿਆ ਵੈ ਪਹਿਲਗਾਮ ਦੇ ਵਿੱਚ ਜਿੱਦਾਂ ਕੀ ਨਰ ਸੰਘਾਰ ਹੋਇਆ ਉੱਥੇ ਸਾਡੇ ਸ਼ਹੀਦ ਕਰ ਦਿੱਤੇ ਗਏ ਟੂਰਿਸਟ ਜਿਹੜੇ ਉੱਥੇ ਪਹਿਲਗਾਮ ਘੁੰਮਣ ਗਏ ਸੀ ਕਸ਼ਮੀਰ ਘੁੰਮਣ ਗਏ ਸੀ ਉਹਨਾਂ ਦਾ دہشت گردਾਂ ਨੇ ਆ ਕੇ ਉਹਨਾਂ ਦੇ ਸਿਰਾਂ 'ਚ ਗੋਲੀਆਂ ਮਾਰੀਆਂ ਆ ਦੇਖੋ ਕਿਦਾਂ ਉੱਥੇ ਰੋ ਰਹੀਆਂ ਸੀ ਸਾਡੀਆਂ ਭੈਣਾਂ ਜਿਨ੍ਹਾਂ ਦੇ ਸੁਹਾਗ ਉਜਾੜ ਦਿੱਤੇ ਗਏ ਸੋ ਅੱਜ ਅਸੀਂ ਇੱਥੇ ਆਤਕਵਾਦ ਦੇ ਖਿਲਾਫ ਆਵਾਜ਼ ਚੱਕੀ ਔਰ ਪਾਕਿਸਤਾਨ ਦੇ ਖਿਲਾਫ ਜਿਨ੍ਹਾਂ ਨੇ ਉੱਥੇ دہشت ਇੰਨੀ ਮਚਾਈ ਕਿ ਬਿਲਕੁਲ ਉੱਥੇ ਸਿਰਾਜ ਗੋਲੀਆਂ ਮਾਰ ਕੇ ਸਾਡੇ ਹਿੰਦੁਸਤਾਨ ਦੇ ਨੌਜਵਾਨ ਸ਼ਹੀਦ ਕਰ ਦਿੱਤੇ ਗਏ ਬਹੁਤ ਹੀ ਮੰਦਭਾਗੀ ਘਟਨਾ ਸੀ ਸੋ ਅੱਜ ਅਸੀਂ ਇੱਥੇ ਵਿਦਿਆਪਰਿਆ ਸੁਸਾਇਟੀ ਔਰ ਵਾਰਡ ਨੰਬਰ 10 ਦੇ ਸਾਰੇ ਇਲਾਕਾ ਨਿਵਾਸੀਆਂ ਦੇ ਨਾਲ ਮਿਲ ਕੇ ਸਾਰੇ دہشت ਗਰਦਾਂ ਦਾ ਪਾਕਿਸਤਾਨ ਔਰ ਆਤਕਵਾਦ ਦਾ ਪੁਤਲਾ ਫੁਕਿਆ ਪਾਕਿਸਤਾਨ ਜিন্দাবাদ ਮੰਗ ਕਰਦੇ ਹਾਂ ਮੰਗ ਇਹੀ ਕਰਦੇ ਆ ਜੀ ਭਾਰਤ ਸਰਕਾਰ ਤੋਂ ਅਸੀਂ ਮੋਦੀ ਜੀ ਸਾਡੇ ਪ੍ਰਾਈਮ ਮਿਨਿਸਟਰ ਤੋਂ ਇਹੀ ਮੰਗ ਹੈ ਕਿ دہشت گردਾਂ ਨੂੰ ਲੱਭ ਕੇ ਚੁੰਨ ਚੁੰਨ ਕੇ ਉਹਨਾਂ ਦੇ ਵੀ ਸਿਰਾਂ 'ਚ ਉਦਾਂ ਹੀ ਗੋਲੀਆਂ ਮਾਰੀਆਂ ਜਾਣ ਉਦਾਂ ਹੀ ਉਹਨਾਂ ਨੂੰ ਮਾਰਿਆ ਜਾਵੇ ਪਤਾ ਲੱਗੇ ਕਿ ਕਿਦਾਂ ਬੰਦੇ ਮਰਦੇ ਆ ਉਹਨਾਂ ਨੂੰ ਮਾਰ ਕੇ ਉਹਨਾਂ ਨੂੰ ਸਾਡੇ ਸ਼ਹੀਦਾਂ ਦਾ ਬਦਲਾ ਲਿੱਤਾ ਜਾਵੇ ਇਹੀ ਸਾਡੀ ਮੰਗ ਆ ਸਰਕਾਰ ਤੋਂ ਬਿਲਕੁਲ ਜੀ ਬਿਲਕੁਲ ਬਹੁਤ ਵਧੀਆ ਆਪਣੀ ਭਾਰਤ ਸਰਕਾਰ ਦਾ ਬਹੁਤ ਵਧੀਆ ਉਪਰ ਆਲਾ ਵੈ ਜੋ ਵੀ ਆਪਾਂ ਆਪਣੇ ਹਿੱਤ ਲਈ ਭਾਰਤ ਦੇ ਹਿੱਤ ਲਈ ਜੋ ਕਰ ਰਿਹਾ ਬਹੁਤ ਵਧੀਆ ਕਰ ਰਿਹਾ ਅਸੀਂ ਪਾਰਟੀ ਬਾਜ਼ੀ ਤੋਂ ਉੱਠ ਕੇ ਰਾਜਨੀਤੀ ਤੋਂ ਉੱਠ ਕੇ ਬਿਲਕੁਲ ਭਾਰਤ ਸਰਕਾਰ ਦਾ ਪੂਰਾ ਸਮਰਥਨ ਕਰਦੇ ਆਂ ਪਾਕਿਸਤਾਨੀਆਂ دہشت ਗਰਦਾਂ ਦੇ ਖਿਲਾਫ ਅੰਤਗਵਾਦੀਆਂ ਦੇ ਖਿਲਾਫ ਜੋ ਕਦਮ ਚੱਕਾ ਗਿਆ ਸੀ ਪੂਰੇ ਤਨ ਮਨ ਧੰਦੇ ਨਾਲ ਪਾਰ ਸਰਕਾਰ ਦੇ ਨਾਲ ਹੈ ਇਦਾਂ ਦੇ ਕਦਮ ਚੱਕੇ ਜਾਣੀ ਚਾਹੀਦੀ ਹੈ ਧੰਨਵਾਦ